ਐਸੀ ਸ਼ਕਤੀ ਦੇ ਬੋਲ ਪਰਖਣ ਲਈ ਬੋਲੇ ਸਨ। ਜੇਕਰ ਸਿਦਕ ਹੋਵੇਗਾ ਤਾਂ ਵਿਸ਼ਵਾਸ ਹੋਵੇਗਾ, ਅੰਦਰੋਂ ਆਇਆ ਹੋਵੇਗਾ ਤਾਂ ਸਹਾਰ ਜਾਵੇਗਾ, ਨਹੀਂ ਤਾਂ ਭੱਜ ਜਾਵੇਗਾ। ਵਜ਼ੀਰ ਖਾਂ ਇੰਨੇ ਦਿਨ ਨਿਮਰਤਾ ਵਾਲੇ ਸਿੱਖ ਦੀ ਸੰਗਤ ਕੀਤੀ ਸੀ, ਬਾਣੀ ਸਰਵਣ ਕੀਤੀ ਸੀ, ਉਸ ਦਾ ਅਸਰ ਸੀ। ਬਾਬਾ ਬੁੱਢਾ ਜੀ ਦੇ ਬਚਨਾਂ ਦਾ ਕੋਈ ਗੁੱਸਾ ਨਾ ਕੀਤਾ, ਮਨ ਵਿੱਚ ਕਿਸੇ ਕਿਸਮ ਦੀ ਤਰੇੜ ਨਾ ਲਿਆਂਦੀ, ਸਗੋਂ ਨਿਮਰਤਾ ਸਹਿਤ ਇੱਕ ਪਾਸੇ ਹੋ ਕੇ ਖੜਾ ਹੋ ਗਿਆ ਤੇ ਖੜੇ ਹੋਣ ਦਾ ਹੁਕਮ ਕੀਤਾ। ਹੁਕਮ ਮੰਨਣਾ ਹੈ। 15-20 ਮਿੰਟ, 25 ਮਿੰਟ ਬੀਤ ਗਏ। ਬਾਬਾ ਬੁੱਢਾ ਜੀ ਨੇ ਵੇਖਿਆ ਕਿ ਅਜੇ ਵੀ ਉੱਥੇ ਹੀ ਖੜਾ ਹੈ। ਗੁਰੂ ਦੇ ਚਰਨਾਂ ਨਾਲ ਐਸਾ ਪਿਆਰ ਹੋਵੇ, ਅੰਦਰੋਂ ਉਸਦੇ ਚਰਨਾਂ ਨਾਲ ਸਾਂਝ ਪਵੇ। ਬਾਬਾ ਬੁੱਢਾ ਜੀ ਨੇ ਜਦੋਂ ਵੇਖਿਆ ਕਿ ਉੱਥੇ ਨਿਮਰਤਾ ਨਾਲ ਖੜਾ ਹੈ, ਵਡਿਆਈ ਨਹੀਂ ਲਈ, ਸੇਵਾ ਕਰਦਿਆਂ ਕਰਦਿਆਂ ਸੇਵਾ ਦੀ ਟੋਕਰੀ ਉਸਦੇ ਪੇਟ ਤੇ ਕੱਢ ਮਾਰੀ, ਜਿਸ ਨਾਲ ਉਸਦਾ ਸਾਰਾ ਪਾਣੀ ਮੂੰਹ ਰਾਹੀਂ ਬਾਹਰ ਨਿਕਲ ਗਿਆ। ਰੋਗ ਰਾਹੀਂ ਪੇਟ ਵਿੱਚ ਪਾਣੀ ਭਰ ਜਾਂਦਾ ਹੈ। ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਪ੍ਰੇਮ ਨਾਲ ਸੁਣਨ ਦੇ ਸਦਕਾ, ਪੰਜਵੇਂ ਪਾਤਸ਼ਾਹ ਦੇ ਭਾਵਨਾ ਨਾਲ ਦਰਸ਼ਨ ਕਰਨ ਦੇ ਸਦਕਾ ਤੇਰੇ ਸਰੀਰ ਨੂੰ ਰੋਗਾਂ ਤੋਂ ਛੁਟਕਾਰਾ ਮਿਲ ਗਿਆ ਹੈ। ਵਜ਼ੀਰ ਖਾਨ ਦੀ ਇਸ ਇਤਿਹਾਸਕ ਸਾਖੀ ਤੋਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਸੁਣਨ ਨਾਲ ਤਨ ਦੇ ਰੋਗ ਵੀ ਕੱਟੇ ਜਾਂਦੇ ਹਨ।